ਗੱਲਾਂ ਜ਼ਰੂਰੀ ਨੇ। ਇੱਕ ਤਾਂ ਜਿਹੜੀਆਂ ਅਨਾਉਂਸਮੈਂਟਾਂ ਨੇ, ਇੱਕ ਤਾਂ ਆਪਾਂ ਡੇਟ ਕਰਤੀ ਆ ਅੱਠ ਜੁਲਾਈ, ਜਿੰਨੇ ਵੀ ਦੋ ਸੌ ਚਾਲੀ ਭਾਜਪਾ ਦੇ ਐਮਪੀਆਂ ਨੂੰ ਛੱਡ ਕੇ ਐਨਡੀਏ ਦੇ ਆ, ਵਿਰੋਧੀ ਧਿਰ ਦੇ ਜਿੰਨੇ ਵੀ ਐਮਪੀਸ ਹੋਣਗੇ, ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾਣਗੇ, ਜਿਹਦੇ ਵਿੱਚ ਅਸੀਂ ਜਿਹੜਾ ਮਾਨਸੂਨ ਸੱਤਰ ਸ਼ੁਰੂ ਹੋ ਰਿਹਾ ਉਹਦੇ ਵਿੱਚ ਐਮਐਸਪੀ ਦਾ ਪ੍ਰਾਈਵੇਟ ਬਿੱਲ ਲੈ ਕੇ ਆਉਣਾ ਜਾਂ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਮੰਗ ਪੱਤਰ ਉੱਤੇ ਡਿਸਕਸ ਹੋਵੇ ਦੇਸ਼ ਦੀ ਪਾਰਲੀਮੈਂਟ, ਉਹ ਏਜੰਡਾ ਉਹਨਾਂ ਨੂੰ ਸੌਂਪਾਂਗੇ। ਉਹਦੀ ਅੱਠ ਜੁਲਾਈ ਦੀ ਆਪਾਂ ਡੇਟ ਰੱਖ ਰਹੇ ਹੈਗੇ ਆ। ਦੂਸਰਾ ਹੈਗਾ ਵੀ ਜਿਵੇਂ ਤੁਹਾਨੂੰ ਪਤਾ ਵੀ ਨਵਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਉਹਦੇ ਤੇ ਲਗਾਤਾਰ ਸਰਕਾਰ ਇੱਕ ਕੇਸ ਤੋਂ ਬਾਅਦ ਦੂਜਾ ਕੇਸ ਪਾ ਰਹੀ। ਲਗਭਗ ਜਿਹੜੀਆਂ ਅਨਪੁਸ਼ਟ ਖਬਰਾਂ ਨੇ ਵੀ ਸੋਲਾਂ ਕੇਸ ਪਾਉਣ ਦੀ ਤਿਆਰੀ ਹੈਗੀ ਆ, ਨੌਂ ਕੇਸ ਤਾਂ ਪਹਿਲੇ ਅੰਦੋਲਨ ਦੇ ਹੈਗੇ ਆ ਔਰ ਉਹਨਾਂ ਨੂੰ ਟੌਰਚਰ ਵੀ ਕੀਤਾ ਗਿਆ ਵਾ ਥਰਡ ਡਿਗਰੀ, ਔਰ ਇੱਕ ਦਿਨ ਪੂਰਾ ਖੜਾ ਰੱਖਿਆ ਗਿਆ ਬਾਹਾਂ ਬੰਨ੍ਹ ਕੇ, ਔਰ ਐਂ ਲੱਗਦਾ ਜਿਵੇਂ ਅਫਸਰ ਸਾਹਿਬਾਨ ਜਾਂ ਹਰਿਆਣਾ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਨਿੱਜੀ ਤੌਰ ਤੇ ਟਾਰਗੇਟ ਕਰ ਰਹੀ ਆ ਉਹਨਾਂ ਨੂੰ। ਉਹਦੇ ਵਾਸਤੇ ਜਦੋਂ ਅਸੀਂ ਦੇਖਿਆ ਵੀ ਇਹ ਠੀਕ ਨਹੀਂ ਹੈਗਾ ਔਰ ਗਾਹਾਂ ਪ੍ਰੈਸ਼ਰ ਬਣਾਉਣ ਲਈ ਹੋਰ ਆਗੂਆਂ ਨੂੰ ਵਾਰੰਟ ਕੱਢੇ ਜਾ ਰਹੇ ਨੇ ਹਰਿਆਣੇ ਦੇ ਵਿੱਚ ਸ਼ਹੀਦ ਭਗਤ ਸਿੰਘ ਯੂਨੀਅਨ ਦੇ ਆਗੂ ਸਾਹਿਬਾਨ ਨੂੰ, ਇਸ ਕਰਕੇ ਜਿਹੜਾ ਵਾ ਆਪਾਂ ਸਤਾਰਾਂ ਜੁਲਾਈ ਨੂੰ ਇੱਧਰ ਪੰਜਾਬ ਤਾਂ ਅਸੀਂ ਐਸਐਸਪੀ ਕਹਿੰਦੇ ਆ ਤੇ ਹਰਿਆਣੇ 'ਚ ਐਸਪੀ, ਜਿਹੜਾ ਉੱਥੇ ਦੋ ਦਿਨਾਂ ਮੋਰਚਾ ਖੋਲਾਂਗੇ। ਸਤਾਰਾਂ ਜੁਲਾਈ ਇਹਦੀ ਡੇਟ ਹੋਊਗੀ। ਇਸ ਤੋਂ ਪਹਿਲਾਂ ਸਰਕਾਰ ਨੂੰ ਟਾਈਮ ਦੇ ਰਹੇ ਹਾਂ ਵੀ ਇਹ ਇਹੋ ਜਿਹੀ ਧੱਕੇਸ਼ਾਹੀ ਤੋਂ ਵਾਪਸ ਆਵੇ। ਅੰਬਾਲਾ ਦੇ ਵਿੱਚ ਸਤਾਰਾਂ ਜੁਲਾਈ ਅੰਬਾਲਾ ਦੇ ਵਿੱਚ ਜਿਹੜੇ ਐਸਪੀ, ਹਰਿਆਣੇ ਵਿੱਚ ਐਸਪੀ ਚੱਲਦਾ ਹੈਗਾ, ਸਾਡਾ ਐਸਐਸਪੀ ਚੱਲਦਾ ਹੈਗਾ, ਉਹਦਾ ਜਿਹੜਾ ਵਾ ਉੱਥੇ ਮੋਰਚਾ ਲੱਗੂਗਾ ਦੋ ਦਿਨ ਵਾਸਤੇ। ਅੱਗੇ ਫਿਰ ਦੇਖਾਂਗੇ ਗਾਂਹ ਕੀ ਕਰਨਾ ਹੈਗਾ ਇਹਦਾ। ਇਹਦੇ ਨਾਲ ਦੀ ਨਾਲ ਜਿਹੜੀਆਂ ਦੋ ਤਿੰਨ ਗੱਲਾਂ, ਇੱਕ ਤਾਂ ਅਸੀਂ ਸਰਕਾਰ ਨੂੰ ਅਪੀਲ ਕਰ ਰਹੇ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਰਸਤੇ ਬੰਦ ਕੀਤੇ ਆ ਤੇਰਾਂ ਫਰਵਰੀ ਤੋਂ ਪਹਿਲੋਂ, ਉਹ ਤੁਰੰਤ ਖੋਲੇ ਜਾਣ, ਕਿਉਂਕਿ ਉਹਦੇ ਕਰਕੇ ਆਮ ਲੋਕਾਂ ਨੂੰ, ਵਪਾਰੀਆਂ ਨੂੰ, ਟਰਾਂਸਪੋਰਟਰਾਂ ਨੂੰ, ਨੇੜੇ ਰਹਿ ਰਹੀ ਜਨਤਾ ਨੂੰ, ਬਕਾਇਦਾ ਸਾਨੂੰ ਵੀ ਬਹੁਤ ਤਕਲੀਫ ਆ ਰਹੀ ਆ। ਜਿੱਡੀ ਜਲਦੀ ਹੋ ਸਕੇ ਉਹ ਰਸਤੇ ਖੋਲੇ ਜਾਣ। ਦੂਜਾ ਉਹਦਾ ਹੈਗਾ ਵੀ ਗਾਹਾਂ ਜੇ ਬਰਸਾਤਾਂ ਹੁੰਦੀਆਂ ਤੇ ਘੱਗਰ ਪਾਣੀ ਨਾਲ ਭਰ ਜਾਂਦਾ ਔਰ ਘੱਗਰ ਮਾਰ ਕਰਦਾ ਨੇੜੇ ਤੇੜੇ, ਔਰ ਇਹੋ ਜਿਹੀ ਸਥਿਤੀ ਵਿੱਚ ਹੋਰ ਸਮੱਸਿਆ ਖੜੂਗੀ, ਜਿਹੜੇ ਦਰਿਆ ਦੇ ਵਿੱਚੋਂ ਦੀ ਕੱਚੇ ਰਸਤੇ ਜਾ ਰਹੇ ਆ ਉਹ ਰੁੜ ਜਾਣੇ ਆ, ਤਾਂ ਹੋਰ ਸਮੱਸਿਆ ਕ੍ਰੀਏਟ ਹੋਊਗੀ। ਤਾਂ ਜੇ ਕੁਝ ਵੀ ਅੱਜ ਤੋਂ ਪਹਿਲੋਂ, ਜਦੋਂ ਤੋਂ ਕੇਂਦਰ ਸਰਕਾਰ ਨੇ ਰਸਤੇ ਰੋਕੇ ਆ, ਉਦੋਂ ਤੋਂ ਪਹਿਲੋਂ ਜਿੰਨਾ ਪੰਜਾਬ ਦਾ ਨੁਕਸਾਨ ਹੋਇਆ ਵਾ, ਜਿੰਨੇ ਪੰਜਾਬ ਦੇ ਵਪਾਰੀ ਦਾ ਨੁਕਸਾਨ ਹੋਇਆ, ਜਿੰਨੀਆਂ ਪੰਜਾਬ ਦੀਆਂ ਖੇਤੀ ਮੰਡੀਆਂ ਚੋਂ ਢੋਆ ਢਵਾਈ ਦਾ ਨੁਕਸਾਨ ਹੋਇਆ ਜਾਨ ਮਾਲ ਦਾ, ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਆ, ਉਹਨੂੰ ਭਰਪਾਈ ਕਰਨੀ ਚਾਹੀਦੀ ਹੈ। ਪੰਜਾਬ ਦੀ ਆਰਥਿਕਤਾ ਤਾਂ ਡਾਕਾ ਮਾਰਨ ਵਾਲੀ ਗੱਲ ਆ ਪੰਜਾਬ ਦੇ ਰਾਹ ਰੋਕਣੇ। ਆ ਦੁੱਖ ਦੀ ਗੱਲ ਆ ਵੀ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹ ਚੋਂ ਇੱਕ ਵਾਰੀ ਵੀ ਨਹੀਂ ਨਿਕਲਿਆ ਸੈਂਟਰ ਦੇ ਖਿਲਾਫ ਵੀ ਸਾਡੇ ਰਾਹ ਕਿਉਂ ਬੰਦ ਕੀਤੇ ਆ। ਗਾਹਾਂ ਜੰਮੂ ਕਸ਼ਮੀਰ ਨੂੰ ਰਾਹ ਜਾਂਦਾ ਹੈਗਾ ਵੀ ਕਿਉਂ ਰਸਤੇ ਰੋਕੇ ਆ। ਕੇਂਦਰ ਸਰਕਾਰ ਇਹ ਰਾਹ ਤੁਰੰਤ ਖੋਲੇ।
ਦੂਜੀ ਬੇਨਤੀ, ਜਿਵੇਂ ਗਾਹਾਂ ਜਾ ਕੇ ਹੜ੍ਹਾਂ ਦੀ ਸਮੱਸਿਆ ਸੀ, ਪਿਛਲੇ ਸਾਲ ਵੀ ਦੇਖੀ ਸੀ, ਜਦੋਂ ਇਹ ਆ ਗਿਆ ਸੀ ਵੀ ਮੁਰਗੀਆਂ ਦਾ ਵੀ ਤੇ ਬੱਕਰੀਆਂ ਦਾ ਵੀ ਮੁਆਵਜ਼ਾ ਦਾਂਗੇ, ਹਾਲੇ ਤੱਕ ਤਾਂ ਮਿਲਿਆ ਨਹੀਂ ਬਾਈ, ਤਾਂ ਉਹ ਬਾਅਦ ਚ ਸਮੱਸਿਆ ਆਉਂਦੀ ਆ। ਹੁਣ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਿਹੜੀਆਂ ਡਰੇਨੇਜ ਦੀ, ਸੇਮ ਨਾਲਿਆਂ ਦੀ ਖਾਲ ਖਲਾਈ ਦਾ ਕੰਮ ਆ, ਹੁਣ ਕਰ ਲਓ, ਗਾਂਹ ਸਾਡੀਆਂ ਜਾ ਕੇ ਫਸਲਾਂ ਮਰਨੀਆਂ ਹੈਗੀਆਂ। ਪੰਜਾਬ ਸਰਕਾਰ ਤੁਰੰਤ ਐਕਸ਼ਨ ਲੈ ਕੇ ਗਾਂਹ ਭਾਰੀ ਬਰਸਾਤ ਨਾਲ ਜਿਹੜਾ ਨੁਕਸਾਨ ਹੋਣਾ ਉਹ ਤੋਂ ਸਾਨੂੰ ਬਚਾਇਆ ਜਾ ਸਕੇ, ਇੱਕ ਆਹ ਬੇਨਤੀ ਕਰਦੇ ਹਾਂ। ਦੂਸਰੀ ਬੇਨਤੀ ਹੈਗੀ ਆ ਜਿਹੜੀ ਬਹੁਤ ਜ਼ਰੂਰੀ ਆ ਪ੍ਰੈਸ ਵਾਲਿਆਂ ਨੂੰ, ਪ੍ਰੈਸ ਵਾਲਿਆਂ ਦੇ ਓਨੇ ਤਿੱਖੇ ਸਵਾਲ ਸਾਨੂੰ ਅੱਜ ਆਉਣੇ ਨਹੀਂ ਹੈ, ਇਸ ਗੱਲ ਦਾ ਦੁੱਖ ਹੈ। ਯੂਪੀ ਦੇ ਵਿੱਚ ਵਾਰਾਣਸੀ 'ਚ ਵੀ ਪ੍ਰਧਾਨ ਮੰਤਰੀ ਦੀ ਗੱਡੀ ਤੇ ਕਿਸੇ ਨੇ ਛਿੱਤਰ ਸੁੱਟਿਆ ਹੈਗਾ ਵਾ, ਠੀਕ ਹੈ, ਇਹ ਵੱਡੀਆਂ ਦੇਸ਼ ਦੀਆਂ ਅਖਬਾਰਾਂ ਛਪਿਆ, ਬਹੁਤੇ ਚੈਨਲਾਂ ਨੇ ਇਹਨੂੰ ਕਵਰ ਹੀ ਨਹੀਂ ਕੀਤਾ ਹੈਗਾ। ਕੇਂਦਰ ਦਾ ਇੰਨਾ ਦਬਾਅ ਆ ਸਾਡੇ ਮੀਡੀਆ ਤੇ, ਜਿਵੇਂ ਪੁਲਿਸ ਦੀ ਨੋਕ ਤੇ ਆ। ਕਿਸੇ ਨੇ ਵੀ ਨਹੀਂ ਕਿਹਾ ਵੀ ਯੂਪੀ ਦੇ ਵਿੱਚ ਹੁਣ ਆਤੰਕਵਾਦ ਜਾਂ ਉਗਰਵਾਦ ਵੱਧ ਰਿਹਾ ਹੈਗਾ। ਤੇ ਚਾਹੀਦਾ ਅੱਜ ਪ੍ਰਧਾਨ ਮੰਤਰੀ ਨੂੰ ਕਹਿਣਾ, ਯੂਪੀ ਦੇ ਮੁੱਖ ਮੰਤਰੀ ਨੂੰ, ਵੀ ਮੈਂ ਬਚ ਕੇ ਯੂਪੀ ਤੋਂ ਹੁਣ ਦਿੱਲੀ ਵਾਪਸ ਜਾ ਰਿਹਾ। ਸਵਾਲ ਹੈਗਾ ਵੀ ਉਹ ਘੱਟ ਗਿਣਤੀ ਸਟੇਟ ਨਹੀਂ ਹੈ, ਬਹੁ ਗਿਣਤੀ ਸਟੇਟ ਹੈ, ਇਸ ਕਰਕੇ ਉਹਨੂੰ ਚੱਕਿਆ ਨਹੀਂ ਜਾ ਰਿਹਾ। ਜੇ ਕਿਤੇ ਇਹ ਘਟਨਾ ਘੱਟ ਗਿਣਤੀ ਸਟੇਟ 'ਚ ਹੋਈ ਹੁੰਦੀ ਤਾਂ ਬਹੁਤ ਤਿੱਖੇ ਸਵਾਲ ਹੋਣੇ ਸੀ, ਬਹੁਤ ਵੱਡੀਆਂ ਗੱਲਾਂ ਹੋਣੀਆਂ ਸੀ ਔਰ ਤਿੱਖੇ ਜਵਾਬ ਦਾ ਹੋਣੇ ਵੀ ਸਿਕਿਉਰਿਟੀ ਦਾ ਐਡਾ ਵੱਡਾ ਲੈਪਸ ਆ, ਜੇ ਪ੍ਰਧਾਨ ਮੰਤਰੀ ਦੀ ਗੱਡੀ ਤੇ ਛਿੱਤਰ ਵੱਜ ਗਿਆ, ਬੰਬ ਵੀ ਆ ਸਕਦਾ ਹੈ। ਫਿਰ ਅੱਜ ਕਿਉਂ ਨਹੀਂ ਉੱਤੇ ਸਵਾਲ ਉੱਠ ਰਹੇ? ਅੱਜ channel, national channel, main stream media ਕਿਉਂ ਨਹੀਂ ਸਵਾਲ ਚੱਕ ਰਿਹਾ ਵੀ ਐਡਾ ਵੱਡਾ ਲੈਪਸ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਵਿੱਚ ਹੋਇਆ ਤੇ ਕਿਉਂ ਹੋ ਗਿਆ? ਤਾਂ ਇਹ ਇਹ ਵੀ ਅਸੀਂ ਗੱਲ ਚੱਕਣਾ ਚਾਹੁੰਦੇ ਸੀ। ਦੂਸਰਾ, ਜੋ ਵੀ ਇੱਥੇ ਹਿੰਦੂ ਸਿੱਖਾਂ ਦੇ ਜਿਹੜੇ ਜਜ਼ਬਾਤ ਭੜਕਾਉਣ ਵਾਲੀਆਂ ਗੱਲਾਂ ਚਾਹੇ ਹਿਮਾਚਲ 'ਚ ਹੋਣ ਚਾਹੇ ਪੰਜਾਬ 'ਚ ਹੋਣ, ਅਸੀਂ ਤਾਂ ਉੱਤੇ ਬਲੀਵ ਕਰਦੇ ਹਾਂ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ, ਸਾਰੇ ਮਨੁੱਖ ਬਰਾਬਰ ਹੁੰਦੇ ਆ। ਇਹ ਸਿਆਸਤ ਧਰਮ ਦੇ ਨਾਂ ਤੇ ਵਰਗਲਾਉਣ ਵਾਲੀ ਕੁੱਟੀ ਗਈ, ਭਾਜਪਾ ਨੂੰ ਹਾਰ ਹੋਈ, ਫਿਰ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜੇ ਸਰਕਾਰ ਵੱਲੋਂ ਪ੍ਰੇਰਿਤ ਨੇ, ਇਹ ਇੱਥੇ ਨੇੜੇ ਉੱਤਰ ਭਾਰਤ ਦੇ ਸੂਬਿਆਂ ਦੇ ਵਿੱਚ ਫਿਰਕੂ ਦੰਗੇ ਵਾਲੀਆਂ ਪੋਜੀਸ਼ਨਾਂ ਕਰਾਉਣਾ ਚਾਹੁੰਦੇ, ਜਿਹਦੀ ਸਖਤ ਨਿੰਦਾ ਕਰਦੇ, ਅਜਿਹਾ ਨਹੀਂ ਹੋਣਾ ਚਾਹੀਦਾ। ਇਹ ਦੁਖਦ ਗੱਲਾਂ ਨੇ, ਇਹ ਤੋਂ ਬਚਣਾ ਚਾਹੀਦਾ ਔਰ ਜਿਹੜੀ ਹਿਮਾਚਲ ਦੀ ਸਰਕਾਰ ਆ ਉਹਨੂੰ ਇਹਦਾ ਸਟੈਂਡ ਲੈਣਾ ਚਾਹੀਦਾ। ਇੱਥੇ ਭਾਵੇਂ ਕੋਈ ਹਿਮਾਚਲੀ ਵੀ ਸਾਡਾ ਭਰਾ ਵਾ, ਕੋਈ ਹਿਮਾਚਲ ਤੋਂ ਪੰਜਾਬ ਆਉਂਦਾ, ਉਹਨੂੰ ਹਿਮਾਚਲੀ ਕਰਕੇ ਕੋਈ ਟਾਰਗੇਟ ਕਰਦਾ ਠੀਕ ਨਹੀਂ ਹੈ, ਉਹ ਵੀ ਮਨੁੱਖ ਆ। ਕਿਸੇ ਇੱਕ ਬੰਦੇ ਦੀ ਗਲਤੀ ਲਈ ਸਾਰੇ ਸਮਾਜ ਨੂੰ ਸਜ਼ਾ ਨਹੀਂ ਦਿੱਤੀ ਜਾਣੀ ਚਾਹੀਦੀ। ਦੂਸਰੀ ਸਾਡੀ ਹੈਗੀ ਆ ਵੀ ਪ੍ਰਧਾਨ ਮੰਤਰੀ ਦਾ ਇਹ ਦਾਅਵਾ ਰਿਹਾ ਵਾ ਵੀ ਸਾਡੀ ਜਿਹੜੀ ਸਰਕਾਰ ਆ ਉਹ ਭ੍ਰਸ਼ਟਾਚਾਰ ਮੁਕਤ ਰਹੀ ਆ। ਆਪਾਂ ਪਹਿਲੋਂ ਵੀ ਦੇਖਿਆ ਚੋਣ ਬਾਂਡ ਦੇ ਵਿੱਚ ਜੋ ਕੁਝ ਹੋਇਆ। ਹੁਣ ਜਿਵੇਂ ਐਮਬੀਬੀਐਸ ਦੇ ਵਿਦਿਆਰਥੀਆਂ ਦੇ ਟੈਸਟ ਦਾ ਸਵਾਲ ਸੀ, ਜਿੱਡੇ ਵੱਡੇ ਉਹ ਚ ਘਪਲੇ ਨਿਕਲੇ ਹੋਏ ਆ, ਔਰ ਅਸੀਂ ਪੂਰੇ ਦੇਸ਼ ਦੇ ਚੌਵੀ ਲੱਖ ਨੌਜਵਾਨਾਂ ਦੇ ਨਾਲ ਖੜੇ ਆ। ਜਿਹੜੀ ਉਹਨਾਂ ਦੀ ਮੰਗ ਆ ਵੀ ਇਹ ਜਿਹੜੀ ਨੀਟ ਦੀ ਇਮਤਿਹਾਨਾਂ ਦੀ ਜਿਹੜੀ ਪ੍ਰੀਖਿਆ ਉਹ ਰੱਦ ਕੀਤੀ ਜਾਵੇ, ਔਰ ਅਸੀਂ ਮੰਗ ਕਰਦੇ ਵੀ ਬਗੈਰ ਕਿਸੇ ਖਰਚੇ ਤੋਂ ਫਿਰ ਪਾਰਦਰਸ਼ੀ ਢੰਗ ਨਾਲ ਉਹ ਇਮਤਿਹਾਨ ਕਰਾਏ ਜਾਣ ਵੀ ਜਾਂ ਦੇਸ਼ ਦੇ ਨੌਜਵਾਨ ਨੂੰ ਜਿਹੜਾ ਵਾ ਉਹ ਸਹੀ ਉਹਦਾ ਭਵਿੱਖ ਲਿਆਇਆ ਜਾ ਸਕੇ, ਜੋ ਅਸੀਂ ਦੇਖ ਰਹੇ ਹੈਗੇ ਆ। ਤੋ ਇਹ ਗੱਲਾਂ ਮੈਂ ਕਹਿਣੀਆਂ ਸੀ, ਬਾਕੀ ਅਗਲੀ ਗੱਲ ਮੇਰੇ ਸਾਥੀ ਕਰਨਗੇ।
ਜਿਸ ਤਰ੍ਹਾਂ ਪਹਿਲਾਂ ਡੱਲੇਵਾਲ ਸਾਹਿਬ ਨੇ ਕਿਹਾ ਕਿ ਆਪਾਂ ਚੌਵੀ ਤਰੀਕ ਨੂੰ ਜਿਹੜੀ ਆ ਸ਼ਿਮੋਗਾ ਇੱਕ ਬੜੀ ਵੱਡੀ ਕਨਵੈਨਸ਼ਨ ਕਰਕੇ ਉੱਥੋਂ ਪੀਸੀ ਕਰਾਂਗੇ, ਉਹਦਾ ਕਿਸਾਨ ਆਗੂ ਦਾ ਇੱਕ ਡੈਲੀਗੇਸ਼ਨ ਜਿਹੜਾ ਵਾ ਅੱਜ ਸ਼ਾਮ ਨੂੰ ਜਾਂ ਕੱਲ ਸਵੇਰੇ ਇੱਥੋਂ ਮਾਰਚ ਕਰੂਗਾ। ਉਹਦੀ ਸਭ ਤੋਂ ਪਹਿਲਾਂ ਜਿਹੜੀ ਮੀਟਿੰਗ ਔਰ ਪੀਸੀ ਜਿਹੜੀ ਆ ਇੱਕੀ ਜੂਨ ਨੂੰ ਜਿਹੜਾ ਵਾ ਜੈਪੁਰ ਵਿੱਚ, ਔਰ ਬਾਈ ਜੂਨ ਨੂੰ ਅਸ਼ੋਕ ਨਗਰ ਮੱਧ ਪ੍ਰਦੇਸ਼ ਵਿੱਚ, ਔਰ ਤੇਈ ਜੂਨ ਨੂੰ ਮਾਲੇਗਾਂਵ, ਔਰ ਚੌਵੀ ਜੂਨ ਨੂੰ ਸ਼ਿਮੋਗਾ ਦੱਸਿਆ ਹੀ ਉਹਨਾਂ ਨੇ, ਪੱਚੀ ਜੂਨ ਨੂੰ ਬੰਗਲੌਰ ਹੈ, ਔਰ ਛੱਬੀ ਔਰ ਸਤਾਈ ਜੂਨ ਨੂੰ ਸਾਡਾ ਪ੍ਰੋਗਰਾਮ ਹੈ ਕਿ ਜਿਹੜੇ ਐਨਡੀਏ ਨੂੰ ਸਪੋਰਟ ਕਰ ਰਹੇ ਆ ਟੀਡੀਪੀ ਦੇ ਨੇਤਾ ਜਿਹੜੇ ਨੇ ਚੰਦਰਬਾਬੂ ਨਾਇਡੂ, ਉਹਨਾਂ ਨੂੰ ਆਪਣਾ ਮੰਗ ਪੱਤਰ ਦੇ ਕੇ ਔਰ ਜਿਹੜੀ ਪ੍ਰੈਜੈਂਟੇਸ਼ਨ ਦੇਣੀ ਐਮਐਸਪੀ ਪਰ ਉਹ ਦਿੱਤੀ ਜਾਊਗੀ। ਔਰ ਅਠਾਈ ਤਰੀਕ ਨੂੰ ਜਿਹੜਾ ਵਾ ਭੁਵਨੇਸ਼ਵਰ ਵਿੱਚ ਉੜੀਸਾ ਦੇ ਵਿੱਚ, ਔਰ ਉਸ ਤੋਂ ਉਨੱਤੀ ਔਰ ਤੀਹ ਤਰੀਕ ਨੂੰ ਜਿਹੜਾ ਵਾ ਜਿਹੜੇ ਨਿਤੀਸ਼ ਕੁਮਾਰ ਜੀ ਨੇ ਜਿਹੜੇ ਐਨਡੀਏ ਨੂੰ ਸਪੋਰਟ ਕਰ ਰਹੇ ਆ ਉਹਨਾਂ ਨੂੰ ਵੀ ਜਿਹੜਾ ਵਾ ਇੱਕ ਮੰਗ ਪੱਤਰ ਔਰ ਜਿਹੜੀ ਪ੍ਰੈਜੈਂਟੇਸ਼ਨ ਦਿੱਤੀ ਜਾਊਗੀ। ਔਰ ਉਸ ਤੋਂ ਬਾਅਦ ਆਉਣ ਤੋਂ ਬਾਅਦ ਜਿਹੜਾ ਇੱਕ ਡੇਟ ਹਾਲੇ ਕਨਫਰਮ ਨਹੀਂ ਆ, ਪਲਾਨ ਬਣ ਰਿਹਾ ਕਿ ਦਿੱਲੀ ਵਿੱਚ ਜਿਹੜੀ ਇੱਕ ਕਨਵੈਨਸ਼ਨ ਆ ਉਹ ਕਰਕੇ ਜਿਹੜਾ ਵਾ ਔਰ ਇੱਕ ਪੀਸੀ ਕਰਕੇ ਜਿਹੜਾ ਵਾ ਪੂਰੀ ਪ੍ਰੈਜੈਂਟੇਸ਼ਨ ਐਮਐਸਪੀ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਹੜੀਆਂ ਬਾਰਾਂ ਮੰਗਾਂ ਲੈ ਕੇ ਆਪਾਂ ਅੰਦੋਲਨ ਤੇਰਾਂ ਫਰਵਰੀ ਸ਼ੁਰੂ ਕੀਤਾ ਵਾ, ਉਹਦੇ ਉੱਪਰ ਜਿਹੜਾ ਵਾ ਉਹ ਕੀਤਾ ਜਾਊਗਾ। ਵੀ ਇਸ ਤੋਂ ਅੱਗੇ ਕਾਰਵਾਈ ਜਿਹੜੀ ਆ ਉਹ ਮੰਗੜ ਜੀ ਬੋਲਣਗੇ।
ਸਾਥੀਓ, ਕੱਲ ਜਿਹੜੇ ਦੇਸ਼ ਦੇ ਰੇਲਵੇ ਮਿਨਿਸਟਰ ਨੇ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਵੈਸ਼ਨਵ ਜੀ ਨੇ, ਔਰ ਸਾਨੂੰ ਲੱਗਿਆ ਸੀਗਾ ਵੀ ਸ਼ਾਇਦ ਜਿਹੜਾ ਰੇਲ ਘਟਨਾ ਹੋਈ ਆ ਜਾਂ ਉਹਨਾਂ ਦੇ ਟੈਨਿਓਰ ਦੇ ਵਿੱਚ ਇੰਨੀਆਂ ਰੇਲ ਘਟਨਾਵਾਂ ਹੋਈਆਂ ਆ ਉਸ ਮੁੱਦੇ ਤੇ ਬੋਲਣਗੇ, ਲੇਕਿਨ ਉਹਨਾਂ ਨੇ ਉਸ ਤੇ ਨਾ ਬੋਲ ਕੇ ਜਿਹੜੀ ਮੋਦੀ ਸਰਕਾਰ ਦੀ ਪਿੱਠ ਥਪਥਪਾਈ ਹੈ ਐਗਰੀਕਲਚਰ ਨੂੰ ਲੈ ਕੇ ਵੀ ਕਿਵੇਂ ਖੇਤੀ ਦੇ ਵਿੱਚ ਮੋਦੀ ਸਰਕਾਰ ਦੀ ਕੈਬਨਿਟ ਨੇ ਪਹਿਲਾ ਫੈਸਲਾ ਲਿਆ ਆ ਕਿ ਅਸੀਂ ਜਿਹੜੀ ਖਰੀਫ ਦੀ ਫਸਲ ਹੈ ਉਹਦਾ ਐਮਐਸਪੀ ਵਧਾਉਣਾ ਚਾਹੁੰਦੇ ਹਾਂ। ਤੇ ਮੇਰਾ ਆਪ ਜੀ ਦੇ ਮਾਧਿਅਮ ਤੋਂ ਜਿਹੜੀ ਕੈਬਨਿਟ ਹੈ, ਜਿਹੜੀ ਸਰਕਾਰ ਹੈ, ਉਹਨੂੰ ਸਵਾਲ ਹੈ ਕਿ ਕੀ ਹਿੰਦੁਸਤਾਨ ਦਾ ਜਿਹੜਾ ਖੇਤੀਬਾੜੀ ਮਿਨਿਸਟਰ ਹੈ ਕੀ ਉਹ ਇੰਨਾ ਸਮਰੱਥ ਨਹੀਂ? Is he not competent enough to address the issues of the farmers? ਔਰ ਇਹ ਆਪਾਂ ਪਿਛਲੀ ਸਰਕਾਰ